ਵੇਖੋ ਜਿਹੜੀ ਗੱਲ 26 ਜਨਵਰੀ ਵਾਲੀ ਹੈ ਔਰ 26 ਜਨਵਰੀ 26 ਤਰੀਕ ਨੂੰ ਨਵੰਬਰ ਨਵੰਬਰ ਨੂੰ ਆਪਾਂ ਜਿਹੜਾ ਦੋਨੇ ਫਾਰਮਾਂ ਵੱਲੋਂ ਸੱਦਾ ਦਿੱਤਾ ਸੀ ਕਿ ਸਾਡੀਆਂ ਮੰਗਾਂ ਨਾ ਲਾਗੂ ਕਰਨ ਕਰਕੇ ਕੇਂਦਰ ਸਰਕਾਰ ਵੱਲੋਂ 21 ਫਰਵਰੀ ਤੋਂ ਬਾਅਦ ਜਦੋਂ ਦਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ ਹਰਿਆਣਾ ਦੀ ਸਰਕਾਰ ਦੀ ਗੋਲੀ ਦੇ ਨਾਲ ਉਦੋਂ ਪਹਿਲਾਂ ਜਿਹੜੀਆਂ 18 ਤਰੀਕ ਤੇ ਇੱਕ 4 ਗੇੜ ਦੇ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ ਕੇਂਦਰ ਨਾਲ ਹੋਈਆਂ ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ 이슈 ਮੰਗਾਂ ਤੇ ਨਹੀਂ ਹੋਈ ਨਾਲ ਮੋਰਚੇ ਦੇ ਵਿੱਚ ਅਸੀਂ 200 ਦਿਨ ਵੀ ਮਨਾਇਆ ਰੇਲਾਂ ਵੀ ਰੋਕੀਆਂ ਰੋਡ ਵੀ ਰੋਕ ਕੇ ਲੋਕਾਂ ਦਾ ਦੇਸ਼ ਪੱਧਰ ਤੇ ਭਾਰਤ ਲੈਵਲ ਤੇ ਇਸ ਮੋਰਚਾ ਨਾਲ ਜੁੜਨਾ ਉਹ ਤੁਸੀਂ ਸਭ ਕੁਝ ਵੇਖਿਆ ਸਵਾਲ ਹੁਣ ਆ ਗਿਆ ਡੱਲੇਵਾਲ ਸਾਹਿਬ ਦਾ ਕੇ ਡੱਲੇਵਾਲ ਸਾਹਿਬ ਜਿਹੜੇ 메인 ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ 100% ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਇਤਾ ਕਿ ਮੈਂ ਆਪਦੇ ਅੱਖੀ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ ਜਿੱਦ ਦੇ ਖੁਦਕਸ਼ੀਆਂ ਦੀ ਗੱਲ ਸੀ ਮਹਾਰਾਸ਼ਟਰ ਦੇ ਵਿੱਚ 160 ਕਿਸਾਨਾਂ ਨੇ ਖੁਦਕੁਸ਼ੀ ਕੀਤੀ ਤਾਂ ਸੁਆਮੀਨਾਥਨ ਦੀ ਰਿਪੋਰਟ ਬਣੀ ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ ਮੈਂ ਉਹ ਲੀਡਰਾਂ ਚੋਂ ਨਹੀਂ ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ ਤਾਂ ਸੋਢੀ ਜਾਦ ਹੋਣਾ ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ 26 ਤਰੀਕ ਨੂੰ ਡੱਲੇਵਾਲ ਸਾਹਿਬ ਖਨੋਰੀ ਬਾਰਡਰ ਤੋਂ ਮਰਨ ਵਰਤੇ ਬੈਠਣਗੇ ਉਦੇ ਚੋਂ ਜਿਹੜਾ 2.45 ਤੇ ਪੰਜਾਬ ਸਰਕਾਰ ਵੱਲੋਂ ਚੱਕਣਾ 2300 ਪੁਲਿਸ ਆਉਣੀ 100 200 ਗੱਡੀਆਂ ਲੈ ਕੇ ਆਉਣੀ ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲਾਨ ਸੀ ਪਾਤੜਾ ਤੇ ਇੱਕ 1700 ਮੁਲਾਜ਼ਮ ਸੀ ਸਾਡੇ ਮਤਲਬ ਵੀ ਜੇ ਇੱਕ ਪਾਸਿਓਂ ਫੇਲ ਹੋਗੇ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ ਦੂਜੇ ਪਾਸ ਤੋਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ ਤਾਂ ਸਾਡੀ ਜਿਹੜੀ ਕੱਲ ਦੀ ਵੀ ਮੀਟਿੰਗ ਹੋਈ ਸੀ ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ ਉਹ ਸਾਰਾ ਸਾਡਾ ਸਟੈਂਡ ਕਰਦਾ ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਘੱਟ ਦੇ ਵਿੱਚ ਨਹੀਂ ਆਉਂਦੇ ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ ਅਸੀਂ ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਆ ਲੁਧਿਆਣੋਂ ਡੱਲੇਵਾਲ ਸਾਹਿਬ ਨੂੰ ਲੈ ਕੇ ਬਾਕੀ ਸਾਰੀ ਤਸਵੀਰ ਹਾਂ ਬੱਲੇਬਾਲ ਸਾਹਿਬ ਜੇਕਰ ਵਾਪਸ ਆਏ ਨੀ ਤਾਂ ਸਿਮਾ ਉਸਤਾਂ ਸਵਾਲ-ਵਾਜ ਚੱਲਣਗੇ ਬਾਲ-ਬਾਲ ਸਵਾਲ-ਵਾਜ ਚੱਲੇ ਲੇ ਬਾਕੀ ਗੱਲ ਨਹੀਂ ਬਾਕੀ ਗੱਲ ਪਹਿਲੋਂ ਐ ਨਹੀਂ ਨਾ ਹੁੰਦਾ ਐ ਨਹੀਂ ਨਾ ਹੁੰਦਾ ਹੁਣ ਪੀਸੀਓ ਲੈੰਦੋ ਨਾ ਪ੍ਰੈਸ ਕਾਨਫਰੈਂਸ ਉਹ ਬਾਤ ਕਰ ਲਾਂ ਉਹ ਬਾਤ ਤੇਰਾ ਧਲੇਵਾਲ ਸਾਹ ਨੂੰ ਆਪਣੇ ਤੇ ਚਾਉਂਦੇ ਬਹੁਤ ਵਧੀਆ ਵਧੀਆ ਤੁਹਾਡਾ ਸਵਾਲ ਬਹੁਤ ਵਧੀਆ ਸੀ ਬਹੁਤ ਵਧੀਆ ਸੀ ਮੈਂ ਕੀ ਕਿਹਾ ਪਹਿਲੋ ਪੀਸੀ ਹੋਣ ਦੋ ਹੁਣ ਸਾਨੂੰ ਆਪ ਦਾ ਪੱਖ ਰੱਖਣ ਦੋ ਜਾਂ ਤੁਹਾਡੇ ਸਵਾਲ ਦਾ ਪਹਿਲੋ ਜਵਾਬ ਦੇ ਸਾਨੂੰ ਆਪ ਦੀ ਗੱਲ ਤਾਂ ਕਰ ਲੈੰਦੋ ਦੇਖੋ ਬੇਨਤੀ ਇਹ ਆ ਪੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ ਉਹ ਮਕਾਨੀ ਨਹੀਂ ਬਿਆਨ ਕਰਨੀ ਕਾਕਾ ਜੀ ਨੇ ਕਹਿਤਾ ਉਹ ਨਿੰਦਣੀਆਂ ਸੀ ਮਾਰਾ ਸੀ ਜੇ ਪੰਜਾਬ ਸਰਕਾਰ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ ਤੇ ਇਹ ਚੰਗੀ ਗੱਲ ਆ ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ ਇੱਥੇ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ ਕਿਉਂਕਿ ਕੇਂਦਰ ਨਾਲ ਲੜ ਰਹੇ ਵੱਡੀ ਤੇ ਰਹਿ ਗਈ ਆ ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਰਾਓ ਦਾ ਅਰ ਇਹਦੋਂ ਕਾ ਜੋ ਉਹਨਾਂ ਨੇ ਸਰਕਾਰ ਹਮੇਸ਼ਾ ਦੇਖਦੀ ਹੁੰਦੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਆ ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ ਲੋਕਾਂ ਚ ਰੋਸ ਗਿਆ ਉਹਨਾਂ ਨੂੰ ਨੁਕਸਾਨ ਲੱਗਾ ਉਹ ਮੁੜਿਆ ਇਹ ਚੰਗੀ ਗੱਲ ਆ ਔਰ ਹੁਣ ਡੱਲੇਵਾਲ ਸਾਹਿਬ ਆਉਣਗੇ ਜਿਵੇਂ ਦੋਵੇਂ ਫਾਰਮਾਂ ਨੇ ਐਲਾਨ ਕੀਤਾ ਸੀ ਉਹਨਾਂ ਨੇ ਕੋਈ ਦਵਾਈ ਦੁਈ ਇਹਨਾਂ ਕੋਲ ਨਹੀਂ ਲਈ ਮੈਡੀਕਲ ਤਾਂ ਹੁੰਦਾ ਨਾ ਕੋਈ ਫਾਈਲ ਬਣਦੀ ਭਾਈ ਫਾਈਲ ਦੇਖ ਲਓ ਜਾ ਕੇ ਕੋਈ ਫਾਈਲ ਨਹੀਂ ਬਣੀ ਜੇ ਉਹਨਾਂ ਦੀ ਸਿਹਤ ਹੁੰਦੀ ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜਿਉ ਡੱਲੇਵਾਲ ਸਾਹਿਬ ਆਉਂਦੇ ਨੇ ਇਹ ਲੋਕਾਂ ਦੇ ਦਬਾਵਾ ਨਤੀਜਾ ਹੋਊਗਾ ਦੋਵੇਂ ਫਾਰਮ ਆਪਣੇ ਇਲਾਕਿਆਂ ਤੇ ਕਾਇਮ ਆ ਇਹਨਾਂ ਦੇ 10 ਦਿਨ 4 ਦਿਨ ਲੰਘਿਆ ਇਹਦੋਂ 6 ਦਿਨਾਂ ਬਾਅਦ ਉਧਰੋਂ ਵੀ 6 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਊਂਸਮੈਂਟ ਕੀਤੀ ਆ ਇਹ ਪੰਜਾਬ ਦੇ ਲੋਕਾਂ ਦੇ ਦਬਾਵਾ ਨਤੀਜਾ ਨਹੀਂ ਦੇਖੋ ਮੈਂ ਪੂਰੀ ਹੁਣ ਸਾਡੀਆਂ 2 ਜਾਂ 3 ਗੱਡੀਆਂ ਸਪਸ਼ਟਾ ਕਹਿੰਦੇ ਤੁਸੀਂ ਅਸੀਂ ਜਾਵਾਂਗੇ ਮੈਂ ਵੀ ਜਾਊਗਾ ਹੋਰ ਲੀਡਰਸ਼ਿਪ ਜਾਊਗੀ ਉਹਨਾਂ ਨੂੰ ਲੈ ਕੇ ਆਵਾਂਗੇ ਠੀਕ ਆ ਜੀ ਜਦੋਂ ਡੱਲੇ ਵਾਲ ਸਾਪ ਇਸ ਮੋਰਚੇ 'ਚ ਆ ਗਏ ਫਿਰ ਜਿਹੜਾ ਅਸੀਂ ਘਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ ਦੋਨੇ ਫਰੈਂਡਾਂ ਦੇ ਆਗੂ ਲੈਣ ਦੱਲੇ ਹੋਣ ਕੌਣ ਕੌਣ ਲੈਣ ਥਲੇ ਮੈਨੂੰ ਲੱਗਦਾ 5-4 ਘੰਟੇ ਦਾ ਲੱਗ ਜਾਣਗੇ 2.5 ਘੰਟੇ 6 ਘੰਟੇ ਲੱਗ ਜਾਣੇ ਜੀ 6 ਘੰਟੇ ਆ ਤਿੰਨ ਜਾਣਦੇ ਤੈਨੂੰ ਆ ਤੁਸੀਂ ਸਾਰੀ ਜਿਹੜੀ ਆਪਣੇ ਜਿੰਨੇ ਵੀ মিডিਆ ਇੱਥੇ ਆਇਆ ਤੋਂ ਬਾਅਦ ਮੀਡੀਆ ਨੂੰ ਮੈਸੇਜ ਉਧਰ ਲੁਧਿਆਣੇ ਵੀ ਲੱਗ ਜਾਣਾ ਦੇਰ ਰਾਤ ਵੀ ਕਰ ਦਾਂਗੇ ਇੱਥੇ ਵੀ ਆ ਜਾਣਾ ਦੇਰ ਰਾਤ ਵੀ ਐਲਾਨ ਕਰ ਦਾਂਗੇ ਦੇਖੋ ਜਿੰਨੇ ਇੱਕ ਲੇਟ ਹੋ ਜਾਣਗੇ ਸੋਡੇ ਲਈ ਸਾਰਾ ਰੋਟੀ ਪਾਣੀ ਦਾ ਰਹਿਣ ਦਾ ਇੰਤਜ਼ਾਮ ਜੇ ਲਗਾਤਾਰ ਤੁਸੀਂ ਇੱਥੇ ਜੁੜਿਓ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਲੇਟ ਹੋ ਸਕਦਾ ਕਿਉਂਕਿ ਲੁਧਿਆਣਾ ਪੌਣੇ ਤਿੰਨ ਘੰਟਿਆਂ ਦੀ ਬਾਟ ਹੈ ਤੇ 10-20 ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਇਹਨਾਂ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਕੋਲ ਇੱਕ ਵੀ ਲੱਗਦਾ ਕਿ ਜਿਹੜੀ ਇਹ ਸਹਿਮਤੀ ਹੈ ਕੱਲ ਦੇ ਖਰਾਬ ਨੂੰ ਲੈ ਕੇ ਜਿਹੜਾ ਸਰਕਾਰ ਪਿੱਛੇ ਹੱਡੀ ਹੈ ਵੇਖੋ ਇਹ ਤਾਂ ਵਾਕਈ ਹੈ ਇਹ ਤਾਂ ਜਿਹੜਾ ਭਗਵੰਤ ਮਾਨ ਨੇ ਜੋ ਅਸੀਂ ਤਾਂ ਸਿੱਧਾ ਸਾਫ ਕਹਿੰਦੇ ਆ ਕਿ ਪੰਜਾਬੀ ਚ ਕੁਹਾਵਤ ਹੈ ਵੀ ਮਰਿਆ ਸਭ ਗੱਲ ਚ ਪਾਇਆ ਹੁਣ ਲਾਉਣਾ ਔਖਾ ਸੀਗਾ ਉਹ ਦੇਖਦੇ ਆਂ ਡੱਲੇਵਾਲ ਸਾਹਿਬ ਇੱਥੇ ਆ ਕੇ ਸਾਰੀ ਸਥਿਤੀ ਸਾਫ਼ ਹੋ ਜਾਵੇ ਮੋਰਚੇ ਤੋਂ ਹੀ ਹੈ ਜੀ ਕਹਿ ਦਤੈ ਮੈਂ ਕਹਣਾ ਵੀ ਲੋਕਾਂ ਦੀ ਜਿੱਤ ਹੋਈ ਹੈ ਲੋਕਾਂ ਦੀ ਲੋਕਾਂ ਦੀ ਜਿੱਤ ਹੋਈ ਹੈ ਅਗਲਾ ਇੱਕ ਪੜਾ ਜਿਹੜਾ ਸੀ ਮਿੱਥਿਆ ਸੀ ਜੋ ਮੋਰਚੇ 'ਚ ਜਾਣ ਪਈ ਹੈ ਤੇ ਉਹ ਸਾਰਾ ਕੁਝ ਅਸੀਂ ਤਾਂ ਇੱਕ ਕਹਾਂਗੇ ਜਿਹੜਾ ਕੱਲ ਦਾ ਲਾਨ ਕੀਤਾ ਤੁਹਾਡੇ ਸਾਹਮਣੇ ਹੀ ਆਪਾਂ ਪੀਸੀ ਦੇ ਵਿੱਚ ਕਿ ਇੱਕ ਤਰੀਕ ਵਾਲਾ ਉਹ ਸਾਡਾ ਹਜੇ ਸਟੈਂਡ ਕਰਦਾ ਕਿਉਂਕਿ ਕੋਈ ਪਤਾ ਨਹੀਂ ਇਹਨਾਂ ਦਾ ਮੈਂ ਬਹੁਤ ਹੰਡਾਇਆ ਇਹਨਾਂ ਦੀ ਥਾਣੇ 'ਚ ਗੱਲ ਹੋਰ ਹੁੰਦੀ ਹੈ ਡੀਐਸਪੀ ਕੋਲੇ ਹੋਰ ਹੁੰਦੀ ਹੈ ਐਸਐਸਪੀ ਕੋਲੇ ਹੋਰ ਹੁੰਦੀ ਹੈ ਜਿੰਨਾ ਚਿਰ ਡੱਲੇਵਾਲ ਸਾਹਿਬ ਦੇ ਕੱਠ ਚ ਆ ਕੇ ਸਾਹਮਣੇ ਨਹੀਂ ਆਉਂਦੇ ਉਹਨਾਂ ਚਿਰ ਜਿਹੜਾ ਗੱਲਾਂ ਕੀਤੇ ਉਹ ਸਟੈਂਡ ਕਰਦੇ ਠੀਕ ਹੈ ਤੇ ਆਏ ਹਾਂ ਮੇਰੇ ਨਾਲ ਮੇਰੇ ਡੀਆਜੀ ਔਰ ਹੋਰ ਆਫੀਸਰਸ ਵੀ ਨੇ ਇੱਥੇ ਸੰਯੁਕਤ ਕਿਸਾਨ ਮੋਰਚਾ ਤੇ ਪ੍ਰਧਾਨ ਸਾਹਿਬ ਇਹਨਾਂ ਦੇ ਜਿਹੜੇ ਸਰਵਨਪੰਦੇਰ ਸਾਹਿਬ ਕਾਕਾ ਕੋਟਲਾ ਇਹ ਸਾਡੀ ਸਾਰੀ ਮੀਟਿੰਗ ਚੱਲੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਕੁਝ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ ਕਿ ਕੁਮਰਨਵਰ ਤੇ ਦਲੇয়াল ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਉਹਨਾਂ ਨੇ ਇਹ ਰੱਖਿਆ ਸੀਗਾ ਮੈਂ ਦੱਸਿਆ ਕਿ ਕਿਉਂਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਕੁਝ ਦਿਨ ਬਿਮਾਰ ਵੀ ਰਹੇ ਨੇ ਔਰ ਕਾਫੀ ਦਿਨ ਤੋਂ ਸੰਘਰਸ਼ ਵੀ ਕਰਦੇ ਆ ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀਗਾ ਉੱਥੇ ਡਾਕਟਰਸ ਦੀ ਰੇਖ ਰੇਖ ਦੇ ਵਿੱਚ ਉਹ ਦੋ ਦਿਨ ਰਹੇ ਨੇ ਹੁਣ ਮੈਂ ਗੱਲ ਵੀ ਕੀਤੀ ਹੈ ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈ ਗਈ ਹੈ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅੰਸ਼ਣ ਜਿਹੜਾ ਬ੍ਰੇਕ ਨਹੀਂ ਹੋਇਆ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰਸ ਅਬਜ਼ਰਵੇਸ਼ਨ ਤੇ ਰਹੀ ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹ ਹੀ ਸੀਗੀ ਕਿ ਕਿਤੇ ਇਹ ਲੀਡਰਸ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ لیکن ਇਹਨਾਂ ਨਾਲ ਗੱਲਬਾਤ ਹੋਈ ਹੈ ਕਿਸਾਨ ਲੀਡਰਜ਼ ਨਾਲ ਹੋਈ ਹੈ ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਜ਼ ਨੇ ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ ਔਰ ਉਹਨਾਂ ਦੀ ਵੀ ਹੈ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ ਉਹਨਾਂ ਨੇ ਵੀ ਅਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ ਲੀਡ ਕਰਾਂ ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ ਕਿਉਂਕਿ ਜਦੋਂ ਲੀਡਰ ਬੈਠਦਾ ਤੇ ਉਹ ਆਪਣੇ ਤਰੀਕੇ ਦੇ ਨਾਲ ਬੈਠੇ ਸੋ ਉਸ ਬੈਕਗਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਅ ਡਿਸਚਾਰਜ ਜਿਹੜਾ ਹੈਗਾ ਉਥੋਂ ਕਰ ਦਿੱਤਾ ਗਿਆ ਉਹ ਵਾਪਸ ਮੋਰਚੇ ਤੇ ਆ ਜਾਣਗੇ ਇਹਨਾਂ ਦੇ ਕਿਸਾਨ ਲੀਡਰਸ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰੀਲੀਸ ਕਰ ਦੇਣਗੇ ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਉਹ ਆਪਣੇ ਮੋਰਚੇ ਤੇ ਆ ਜਾਣਗੇ ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸਗਠਨ ਹੈ ਉਹਦੇ ਵਿੱਚ ਉਹ ਬੈਠਣਗੇ ਫਿਰ ਵੀ ਅਸੀਂ ਇਹਨਾਂ ਨੂੰ ਕੀਤਾ ਇਹ ਗਵਰਨਮੈਂਟ ਵੱਲੋਂ ਵੀ ਦੱਸਿਆ ਹੈ ਜੇ ਕਿਸੇ ਵੀ ਸਟੇਜ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ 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 ਅਮਰਜੈਂਸੀ ਆਉਂਦੀ ਹੈ ਕੋਈ ਮੈਡੀਕਲ ਹੈ ਤੇ ਉਹ ਹਮੇਸ਼ਾ ਤਿਆਰ ਹੈ ਇੱਥੇ ਐਂਬੂਲੈਂਸ ਵੀ ਲਗਾਈ ਗਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ ਜਿਹੜਾ ਹੈਲਥ ਇਸ਼ੂ ਹੈ ਉਹ ਨਾ ਹੋਵੇ ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ ਬਹੁਤ ਵੱਡੇ ਲੀਡਰਸ ਨੇ ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ ਉਹਨਾਂ ਦਾ ਸੇਤ ਰੱਖੀ ਜਾਏ ਔਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਵੇਲੇ ਉਹਨਾਂ ਦਾ ਵਾਪਸ ਵੀ ਆ ਜਾਣਗੇ ਤੁਹਾਡੇ ਨਾਲ ਫੇਰ ਵੀ ਇੰਟਰੈਕਟ ਕਰ ਲੈਣਗੇ ਬਿਲਕੁਲ ਸੇਤ ਠੀਕ ਹੈ ਔਰ ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਏਡੀ ਵੱਡੀ ਭਾਰੀ ਫੋਰਸ ਦੇ ਵਿੱਚ ਹੈਲਥ ਇਸ਼ੂਸ ਦਾ ਕਿ ਆਰਾਮ ਨਾਲ ਵੀ ਕੇ ਲੈ ਕੇ ਜਾ ਸਕਦੇ ਪਰ ਇੰਨੀ ਦੇਰ ਰਾਤ ਮੈਨੂੰ ਐਕਸ਼ਨ ਕਰਨਾ ਕਿ ਠੀਕ ਸੀ ਜੀ ਦੇਖੋ ਜਿਹੜਾ ਉਹਨਾਂ ਨੂੰ ਇਲਜ਼ਾਮ ਬਾਰੇ ਸੀਗਾ ਕਿਉਂਕਿ ਫੌਰੀ ਤੌਰ ਤੇ ਲੈ ਜਾਣਾ ਸੀਗਾ ਇਕੋਰੀ ਬੈਠ ਜਾਣ ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਕਿ ਉਸ ਵੇਲੇ ਉਹ ਜਿਹੜਾ ਨੇ ਰਾਤ ਵੇਲੇ ਤਾਂ ਨਹੀਂ ਮਿਹਰ ਦੇ ਟਾਈਮ ਤੇ ਲਿ ਗਏ ਨੇ ਮਾਰਨਿੰਗ ਟਾਈਮ ਤੇ ਲਿ ਗਏ ਨੇ ਜਿੰਨੇ ਵਜੇ ਵੀ ਸੀਗਾ ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜੀ ਸਿਚੁਏਸ਼ਨ ਨਾ ਬਣੇ ਉਸ ਵੇਲੇ ਉਹਨਾਂ ਨੂੰ ਲਗਾਇਆ ਗਿਆ ਔਰ ਉੱਥੇ ਬੜਾ ਸੇਫਲੀ ਲਿ ਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ ਨੇ ਕੋਈ ਇਹੋ ਜੀ ਗੱਲ ਨਹੀਂ ਕੋਈ ਕੋਈ ਪਰ ਉੱਥੇ ਉੱਥੇ ਮੁਲਾਕਾਤ ਨਹੀਂ ਕਿਸੇ ਕਰ ਦਿੱਤੀ ਜੀ ਕਿਸੇ ਹਾਂਜੀ ਡੱਲੇਵੜ ਕਦੋਂ ਪਹੁੰਚਿਆ ਕਦ ਲੈਲ ਸਾਹਿਬ ਨੂੰ ਉਥੋਂ ਅਸੀਂ ਕੈਦ ਤੋਂ ਰਿਲੀਜ਼ ਹੋਣ ਦਾ ਆ ਜਾਂਦਾ ਹੀ ਟ੍ਰੈਵਲ ਟਾਈਮ ਹੈ ਬਕਸਾ ਟਾਈਮ ਹੈ ਆ ਜਾਂਦਾ ਹੈ ਟ੍ਰੈਵਲ ਟ੍ਰੈਵਲ ਟਾਈਮ ਹੈ ਉਹਨਾਂ ਤੋਂ ਉਹਨਾਂ ਤੋਂ ਸਾਰੇ ਕਿਸਾਨ ਇੱਕ ਮਿੰਟ ਕਿਸਾਨ ਲੀਡਰਸ ਮਿਲ ਚੁੱਕੇ ਨੇ ਲੀਡਰਸ